ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਜਿਹੜੇ ਮੇਰੇ ਭਰਾ ਚੈਨਲ ਦੇ ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਹੋਣ ਵਾਲੇ ਹਰਿਆਣਾ ਤੇ ਪੰਜਾਬ 'ਚ ਕਈ ਜਗ੍ਹਾ 'ਚ ਤਕੜੇ ਕਬੱਡੀ ਕੱਪਾਂ ਬਾਰੇ ਮਿੱਤਰੋ ਕਰਦੇ ਹਾਂ ਗੱਲ। ਪਿੰਡ ਜਖੋਲੀ, ਕੈਥਲ ਜ਼ਿਲ੍ਹਾ, ਜਿੱਥੇ ਪਹਿਲਾ ਇਨਾਮ ਮਿੱਤਰੋ 41,000 ਅਤੇ ਦੂਸਰਾ ਇਨਾਮ 31,000 ਆ। ਬੈਸਟ ਰੇਡਰ ਤੇ ਜਾਫੀ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਨਾਲ ਹੀ ਚੌਥਾ ਤੇ ਪੰਜਵਾਂ ਇਨਾਮ 51-5100 ਆ। ਹਰਿਆਣੇ ਦੇ ਵਿੱਚ ਬਹੁਤ ਵਧੀਆ ਕਬੱਡੀ ਕੱਪ ਆ ਤੇ ਨਾਲ ਹੀ ਇਸ ਦਾ ਲਾਈਵ ਮਿੱਤਰੋ ਕਬੱਡੀ ਹਰਿਆਣਾ ਜੋ YouTube ਦਾ ਚੈਨਲ ਆ, ਉਸ ਤੇ ਚੱਲੇਗਾ। ਤੇ ਨਾਲ ਹੀ ਪੱਖੀ ਕਲਾਂ 'ਚ ਅੱਜ ਦੂਜਾ ਦਿਨ ਆ, ਜਿੱਥੇ ਕਬੱਡੀ ਓਪਨ ਦੇ ਮੈਚ ਹੋਣਗੇ, ਜਿੱਥੇ ਪਹਿਲਾ ਇਨਾਮ 81,000 ਅਤੇ ਦੂਸਰਾ ਇਨਾਮ 61,000 ਆ। ਬੈਸਟ ਰੇਡਰ ਤੇ ਜਾਫੀ ਨੂੰ 31-31 ਹਜ਼ਾਰ ਰੁਪਏ ਨਾਲ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਆ ਕਬੱਡੀ ਸਪੋਰਟਸ ਲਾਈਵ ਤੇ। 16 ਟੀਮਾਂ ਹੀ ਐਂਟਰ ਹੋਈਆਂ ਨੇ ਮਿੱਤਰੋ, ਤਿੰਨ ਪਲੇਅਰ ਬਾਹਰੋਂ ਆ। ਬਹੁਤ ਸਿਰੇ ਦਾ ਕਬੱਡੀ ਕੱਪ ਆ, ਤਗੜੀਆਂ ਟੀਮਾਂ ਬਣੀਆਂ ਹੋਈਆਂ ਨੇ। ਪਿੰਡ ਨਿਆਂ ਸ਼ਹਿਰ ਬਡਾਲਾ ਖਰੜ, ਜਿੱਥੇ ਪੁਆਧ ਫੈਡਰੇਸ਼ਨ ਦੀਆਂ ਟੀਮਾਂ ਹੀ ਸੱਦੀਆਂ ਹੋਈਆਂ ਨੇ। ਪਹਿਲਾ ਇਨਾਮ ਜਿੱਥੇ 91,000 ਅਤੇ ਦੂਸਰਾ ਇਨਾਮ 71,000 ਆ। ਬੈਸਟਾਂ ਨੂੰ ਸਰਪ੍ਰਾਈਜ਼ ਨੇ। ਪੁਆਧ ਫੈਡਰੇਸ਼ਨ ਵੱਲੋਂ ਇਹ ਵੀ ਵਧੀਆ ਟੀਮਾਂ ਐਂਟਰ ਕੀਤੀਆਂ ਗਈਆਂ ਨੇ, ਵਧੀਆ ਪਲੇਅਰ। ਨਾਲ ਹੀ ਹੀਰੇ ਵਾਲਾ, ਜ਼ਿਲ੍ਹਾ ਮਾਨਸਾ ਮਿੱਤਰੋ, ਸਿਰਫ ਮਾਨਸਾ ਜ਼ਿਲ੍ਹੇ ਦੀਆਂ ਟੀਮਾਂ ਹੀ ਹਿੱਸਾ ਲੈਣਗੀਆਂ। ਪਹਿਲਾ ਇਨਾਮ ਜਿੱਥੇ ਮਿੱਤਰੋ 21,000 ਅਤੇ ਦੂਸਰਾ ਇਨਾਮ 15,000 ਆ। ਬੈਸਟ ਰੇਡਰ ਤੇ ਜਾਫੀ ਨੂੰ ਕੱਪਾਂ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ 55 ਕਿਲੋ ਦਾ ਇੱਕ ਪਲੇਅਰ ਬਾਹਰੋਂ ਆ, ਪਹਿਲਾ ਇਨਾਮ ਜਿੱਥੇ 4100 ਤੇ ਦੂਸਰਾ ਇਨਾਮ 3100 ਆ। ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਲਾਈਵ ਆਉਣਾ PB31mansa.com YouTube ਦਾ ਚੈਨਲ। ਤੇ ਨਾਲ ਹੀ ਗਾਜੀਆਣਾ 'ਚ ਅੱਜ ਪਹਿਲਾ ਦਿਨ ਆ ਮਿੱਤਰੋ, ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ, ਜਿੱਥੇ 37 ਕਿਲੋ ਦਾ ਪਹਿਲਾ ਇਨਾਮ 5100 ਆ, ਦੂਸਰਾ ਇਨਾਮ 4100 ਆ। ਬੈਸਟ ਰੇਡਰ ਤੇ ਜਾਫੀ ਨੂੰ ਦੇਸੀ ਘਿਓ ਨਾਲ ਮਾਨ ਸਨਮਾਨ ਹੋਵੇਗਾ। ਆਲ ਓਪਨ ਲੜਕੀਆਂ ਦੇ ਮੈਚ ਹੋਣਗੇ, ਇੱਥੇ ਪਹਿਲਾ ਇਨਾਮ 21,000 ਅਤੇ ਦੂਸਰਾ ਇਨਾਮ 15,000 ਆ। ਬੈਸਟ ਰੇਡਰ ਤੇ ਜਾਫੀ ਲੜਕੀਆਂ ਲਈ ਰੇਂਜਰ ਸਾਈਕਲ ਦਿੱਤੇ ਜਾਣਗੇ। ਨਾਲ ਹੀ 26 ਤਰੀਕ ਨੂੰ ਓਪਨ ਦੇ ਦੋ ਪਲੇਅਰ ਬਾਹਰੋਂ ਆ, ਪਹਿਲਾ ਇਨਾਮ ਜਿੱਥੇ 41,000 ਆ, ਦੂਸਰਾ ਇਨਾਮ 31,000 ਆ। ਬੈਸਟ ਰੇਡਰ ਤੇ ਜਾਫੀ ਨੂੰ ਫਰਿੱਜ ਦਿੱਤੇ ਜਾਣਗੇ। ਅੱਜ ਦੇ ਦਿਨ ਦੇ ਕਈ ਜਗ੍ਹਾ ਤੇ ਵਧੀਆ ਕਬੱਡੀ ਕੱਪ ਸੀ। ਸੋ ਮਿਲਾਂਗੇ ਮਿੱਤਰੋ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹਿਣ। ਜੋ ਬਾਹਰ ਕਬੱਡੀ ਖਿਡਾਰੀ ਖੇਡ ਰਹੇ ਨੇ, ਉਹਨਾਂ ਨੂੰ ਵਾਹਿਗੁਰੂ ਪਰਮਾਤਮਾ ਸੱਟਾਂ ਫੇਟਾਂ ਤੋਂ ਬਚਤ ਰੱਖੇ। ਸਾਰਿਆਂ ਦਾ ਦਿਲੋਂ ਧੰਨਵਾਦ।